ਤਿੰਨ ਲੱਖ ਦੇ ਕਰੀਬ ਆਲ ਓਵਰ ਇੰਡੀਆ ਅਸੀਂ ਆਪਦੀ ਮੋਟਰ ਲਗਾ ਚੁੱਕੇ ਹਾਂ। ਤਾਂ ਸਭ ਤੋਂ ਵੱਡਾ ਫੀਚਰ ਇੱਕ ਹੈਗਾ ਹੈਗਾ ਜੀ ਜੀ ਪੀ ਐਸ ਸਿਸਟਮ।
ਜੀ।
ਪਹਿਲਾਂ ਜੇ ਜੀ ਪੀ ਐਸ ਸਿਸਟਮ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਸਾਰੀ ਡਰਾਈਵ ਉੱਥੇ ਦੀ ਉੱਥੇ ਕ੍ਰੈਸ਼ ਕਰ ਡਰਾਈਵ। ਇਹਨੂੰ ਸਮਾਰਟ ਡਰਾਈਵ ਕਹਿੰਦੇ ਹਾਂ ਅਸੀਂ।
ਠੀਕ ਹੈ ਜੀ।
ਇਸ ਸਮਾਰਟ ਡਰਾਈਵ ਇਸ ਕਰਕੇ ਕਹਿੰਦੇ ਆ ਕਿ ਪਹਿਲੀ ਗੱਲ ਤਾਂ ਇਹ ਸਾਰਾ ਫੋਨ ਤੋਂ ਆਪਰੇਟ ਹੁੰਦੀ ਹੈ। ਤੁਸੀਂ ਭਾਰਤ ਦੇ ਕਿਸੇ ਮਰਜ਼ੀ ਕੋਨੇ 'ਚ ਬੈਠੇ ਹੋ, ਤੁਸੀਂ ਆਪਦਾ ਇੱਥੋਂ ਵੀ ਡਰਾਈਵ ਆਪਦੀ ਕੰਟਰੋਲ ਕਰ ਸਕਦੇ ਹੋ।
ਜੀ, ਹੁਣ ਪਲੇਟਾਂ ਦੀ ਗੱਲ ਕਰੀਏ ਬਈ, ਇੱਥੇ ਕੀ ਸਟਰਕਚਰ ਲੱਗਾ? ਇੱਥੇ ਵੀ ਕੋਈ ਸੇਫਟੀ ਵਾਸਤੇ ਲੱਗਿਆ ਹੋਇਆ?
ਬਾਈ ਜੀ, ਇਹਦੇ ਵਿੱਚ ਅਸੀਂ ਐਂਟੀ ਥੈਫਟ ਬੋਲਟ ਲਾਉਨੇ ਹੈਗੇ। ਗੱਲ ਕਰੀਏ ਤਾਂ ਸਾਰੀ ਦੀ ਸਾਰਾ ਜਿਹੜਾ ਡਰਾ- ਉਹ ਹੈ, ਸੈੱਟ ਹੈ, ਸਾਡੀ ਕੰਪਨੀ ਪ੍ਰੋਵਾਈਡ ਕਰਾ ਕੇ ਦੇ ਰਹੀ ਹੈ। ਹੌਟ ਡਿਪ ਸਟਰਕਚਰ ਹੁੰਦਾ ਹੈ, ਜਿਹਦੇ ਨਾਲ ਅ, ਅਸੀਂ ਘੱਟੋ ਘੱਟ ਪੰਦਰਾਂ ਵੀਹ ਸਾਲ ਦਾ ਕਹਿ ਕੇ ਚੱਲਦੇ ਹਾਂ ਵੀ ਜੀ ਇਹਨੂੰ ਜਰ ਨਹੀਂ ਲੱਗਣੀ।
ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ solar motor ਲਵਾਉਣੀ ਹੈ ਨਾ ਤਾਂ ਵੀਡੀਓ ਧਿਆਨ ਨਾਲ ਸੁਣ ਲਿਓ, ਕਿਉਂਕਿ ਇੰਡੀਆ ਦੀ ਇੱਕ ਬਹੁਤ ਵੱਡੀ ਕੰਪਨੀ ਦੇ ਮੋਟਰ ਲੱਗੀ ਤੇ ਲੈ ਕੇ ਆਏ ਆ, ਜਿੱਥੇ ਸਾਰੀ ਜਾਣਕਾਰੀ ਦੇਣਗੇ ਵੀ ਕੀ ਕੁਆਲਿਟੀ ਰਹਿੰਦੀ ਆ। ਤੇ ਸਭ ਤੋਂ ਵੱਡੀ ਗੱਲ ਵੀ ਲਗਭਗ ਪੂਰੇ ਭਾਰਤ ਵਿੱਚ ਤਿੰਨ ਲੱਖ ਪਲੱਸ ਮੋਟਰ ਇਹਨਾਂ ਨੇ ਲਾਈ ਹੋਈ ਆ। ਦੂਜੀ ਗੱਲ, ਜਿਹੜੇ ਸਿਕਿਉਰਿਟੀ ਵਾਲੇ ਫੀਚਰ ਆ, ਬਹੁਤ ਸਾਰੇ ਮਿੱਤਰਾਂ ਦੇ ਇਹ ਸਵਾਲ ਹੁੰਦੇ ਸੀਗੇ ਵੀ ਯਾਰ ਮੋਟਰ ਤਾਂ ਅਸੀਂ ਲਵਾ ਲਈ, ਚੋਰੀ ਹੋ ਜਾਂਦੀ ਆ। ਤਾਂ ਇਹਦੇ ਵਿੱਚ ਚੋਰੀ ਤੋਂ ਰੋਕਣ ਵਾਸਤੇ ਬਹੁਤ ਸਾਰੇ ਵਧੀਆ ਫੀਚਰ ਬਾਈ ਹੋਰਾਂ ਨੇ ਦਿੱਤੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਫਰਮ ਦਾ ਨਾਮ ਦੱਸ ਦਈਏ।
ਸ- ਮੇਰਾ ਨਾਮ ਹਰਵੀਰ ਸਿੰਘ ਹੈ ਜੀ।
ਜੀ।
ਮੈਂ ਇਕੋਜ਼ਨ ਸੋਲੂਸ਼ਨ ਕੰਪਨੀ ਦੇ ਵਿੱਚ as a sales executive job ਕਰ ਰਿਹਾ ਬਠਿੰਡਾ ਏਰੀਆ ਦਾ।
ਜੀ।
ਤੇ ਜੇ ਆਪਾਂ ਗੱਲ ਕਰੀਏ ਹੁਣ ਕੰਪਨੀ ਬਾਰੇ ਤਾਂ ਸਾਡੀ ਕੰਪਨੀ ਜਿਹੜੀ ਹੈਗੀ, ਜਿਵੇਂ ਬਾਈ ਜੀ ਨੇ ਪਹਿਲਾਂ ਦੱਸਿਆ, ਅਸੀਂ ਕ- ਕਰੀਬ ਤਿੰਨ ਲੱਖ ਦੇ ਕਰੀਬ ਆਲ ਓਵਰ ਇੰਡੀਆ ਅਸੀਂ ਆਪਦੀ ਮੋਟਰ ਲਗਾ ਚੁੱਕੇ ਹਾਂ।
ਜੀ, ਠੀਕ ਹੈ ਜੀ।
ਠੀਕ ਹੈ, ਜਿਹਦੇ ਵਿੱਚ ਸਾਊਥ ਦਾ ਏਰੀਆ, ਰਾਜਸਥਾਨ ਦੇ ਜਿਹੜੇ ਸਰਕਾਰੀ ਮੋਟਰਾਂ ਲੱਗਦੀਆਂ, ਹਰਿਆਣਾ ਤੇ ਪੰਜਾਬ, ਪੰਜਾਬ ਦੇ ਵਿੱਚ ਜਿੰਨੀਆਂ ਵੀ ਹੁਣ ਤੱਕ ਸਰਕਾਰੀ ਮੋਟਰਾਂ ਲੱਗੀਆਂ, ਮੈਕਸਿਮਮ ਜੇ ਗੱਲ ਕਰੀਏ ਤਾਂ ਸਾਡੀ ਕੰਪਨੀ ਦੀਆਂ ਮੋਟਰਾਂ ਹੀ ਲੱਗ ਚੁੱਕੀਆਂ।
ਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ।
ਜੀ।
ਤੇ
ਬਾਈ ਜੀ, ਇੱਕ ਗੱਲ ਕਰੀਏ ਮਤਲਬ ਇਕੋਜਨ ਦਾ, ਕਿਉਂਕਿ ਕੰਪਨੀਆਂ ਬਹੁਤ ਨੇ ਤੇ ਛੋਟੀਆਂ ਵੀ ਬਹੁਤ ਆ, ਵੱਡੀਆਂ ਵੀ ਬਹੁਤ ਨੇ, ਪਰ ਇਕੋਜਨ ਦਾ ਕੀ ਫਰਕ ਹੈ ਦੂਜਾ ਨਾਲ?
ਹਾਂਜੀ, ਹਾਂਜੀ, ਬਿਲਕੁਲ, ਬਾਈ ਜੀ, ਜੇ ਆਪਾਂ ਕੰਪਨੀ ਇਕੋਜ਼ਨ ਦੀ ਗੱਲ ਕਰੀਏ ਤਾਂ ਇਹ ਕਰੀਬ ਅੱਜ ਤੋਂ ਦਸ ਤੋਂ ਪੰਦਰਾਂ ਸਾਲ ਪਹਿਲਾਂ ਸਟਾਰਟ ਹੋਈ ਕੰਪਨੀ ਹੈ।
ਜੀ।
ਠੀਕ ਹੈ, ਤੇ ਬੇਸਿਕ ਜੇ ਸਟਾਰਟਿੰਗ ਗੱਲ ਕਰੀਏ ਤਾਂ ਇਹਨਾਂ ਨੇ ਸਾਊਥ ਸਾਊਥ ਆਫ ਇੰਡੀਆ, ਜਿਹੜਾ ਆਪਣਾ ਜਮਾ ਨਿਚਲਾ ਭਾਰਤ ਆ, ਉੱਥੋਂ ਸਟਾਰਟ ਕੀਤੀ ਸੀਗੀ ਕੰਪਨੀ।
ਠੀਕ ਹੈ ਜੀ।
ਸਭ ਤੋਂ ਮੇਨਲੀ ਤਾਂ ਇਹਨੇ ਸਟਾਰਟ ਕੀਤੀ ਸੀ ਡਰਾਈਵ ਬਣਾਉਣੀ, ਜਿਹੜੀ ਆ ਡਰਾਈਵ ਬਣਦੀ ਹੈਗੀ।
ਆ ਜਿਹੜਾ ਚੈਨਲ ਬਣਦਾ ਸਾਰਾ ਸਿਸਟਮ।
ਚ- ਨਾ ਨਾ, ਜਿਹੜਾ ਚਿੱਟਾ ਜਿਹਾ ਬਕਸਾ ਜਿਹੜਾ ਆਪਾਂ ਜਿਹਨੂੰ ਆਪਾਂ ਸਵਿਚ ਕਹਿੰਦੇ ਆ, ਠੀਕ ਹੈ, ਇਸ ਤੋਂ ਸਟਾਰਟ ਕੀਤੀ ਸੀ।
ਜਿਹੜਾ ਬਕਸਾ ਬਣਦਾ, ਸਵਿਚ ਕਹਿ ਦਿੰਦੇ ਆ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਪੈਨਲ ਮੋਟਰ ਦੇ ਵਿੱਚ ਆਏ ਹੈਗੇ।
ਠੀਕ ਹੈ ਠੀਕ ਹੈ।
ਠੀਕ ਹੈ, ਤੇ ਜਿਹੜੀ ਮੋਟਰ ਦੀ ਗੱਲ ਕਰੀਏ ਜਾਂ ਸਾਡੀ ਇਹਦੀ ਗੱਲ ਕਰੀਏ, ਹੁਣ ਜੇ ਕੰਪਨੀ ਦੀ ਗੱਲ ਕਰੀਏ ਤਾਂ ਸਾਰੀ ਦੀ ਸਾਰਾ ਜਿਹੜਾ ਡਰਾ- ਉਹ ਹੈ, ਸੈੱਟ ਹੈ, ਸਾਡੀ ਕੰਪਨੀ ਪ੍ਰੋਵਾਈਡ ਕਰਾ ਕੇ ਦੇ ਰਹੀ ਹੈ
ਮਤਲਬ ਜੇ ਕਹਿ ਦਈਏ ਨਾ, ਮਤਲਬ ਵੀ ਜਿਵੇਂ ਉੱਥੋਂ ਗਰਾਊਂਡ ਤੋਂ ਲਾ ਕੇ ਜਿੰਨਾ ਪ੍ਰੋਜੈਕਟ ਦੇਖ ਰਹੇ ਆ, ਇਹ ਸਾਰਾ ਇਕੋਜਨ ਦੀ ਹੈ।
ਗਰਾਊਂਡ ਹਾਂਜੀ। ਬਿਲਕੁਲ ਬਿਲਕੁਲ ਬਾਈ ਜੀ।
ਠੀਕ ਹੈ, ਵੀ ਕੋਈ ਹੋਰ ਬ੍ਰਾਂਡ ਤੋਂ ਨਹੀਂ ਲੈਣੀ ਪਊ ਚੀਜ਼।
ਨਾ ਨਾ ਨਾ, ਕੁਝ ਵੀ ਨਹੀਂ ਜੀ ਬਾਈ ਜੀ, ਕੱਲੀ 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 ਚੀਜ਼ ਕੰਪਨੀ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਤੇ ਉਹੀ ਜਿਵੇਂ ਤੁਸੀਂ ਕਹਿ ਕੇ ਹਟੇ ਹੋਗੇ, ਜਮਾਂ ਨਿਚਲੇ ਲੈਵਲ ਤੋਂ ਲੈ ਕੇ ਉੱਪਰ ਤੱਕ। ਠੀਕ ਹੈ, ਭਾਵੇਂ ਆ ਸਾਰੇ ਸਟਰਕਚਰ ਦੀ ਗੱਲ ਕਰੀਏ, ਭਾਵੇਂ ਆਹ ਪੈਨਲਾਂ ਦੀ ਗੱਲ ਕਰੀਏ, ਮੋਟਰ ਦੀ ਗੱਲ ਕਰੀਏ, ਡਰਾਈਵ ਦੀ ਗੱਲ ਕਰੀਏ, ਹਰ ਇੱਕ ਚੀਜ਼ ਇਕੋਜ਼ਨ ਵੱਲੋਂ ਦਿੱਤੀ ਜਾ ਰਹੀ ਹੈ।
ਠੀਕ ਹੈ ਜੀ। ਬਾਈ, ਹੁਣ ਗੱਲ ਕਰੀਏ, ਕੰਪਨੀ ਵੀ ਪੁਰਾਣੀ ਆ ਤੇ ਪਾਣੀ ਵੀ ਮੈਂ ਦੇਖਿਆ ਬਹੁਤ ਵਧੀਆ ਆਉਂਦਾਗਾ।
ਹਾਂਜੀ, ਹਾਂਜੀ।
ਹੁਣ ਫੀਚਰ ਕੀ ਨੇ ਇਹਦੇ ਵਿੱਚ? ਇੱਕ ਜਿਹੜਾ ਚੋਰੀ ਵਾਲਾ ਫੀਚਰ ਵੀ ਆ, ਉਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਲੱਖਾਂ ਰੁਪਏ ਕਿਸੇ ਪ੍ਰੋਡਕਟ ਤੇ ਲਾਉਣੇ ਆ, ਬਾਅਦ ਚ ਦੁੱਖ ਬਹੁਤ ਹੁੰਦਾ, ਤਾਂ ਉਹ ਕੀ ਫੀਚਰ ਰਹਿ ਜਾਂਦੇ ਨੇ?
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ। ਓਕੇ, ਜੇ ਸਿਕਿਉਰਿਟੀ ਫੀਚਰ ਦੀ ਗੱਲ ਕਰੀਏ ਬਾਈ ਜੀ, ਤਾਂ ਸਭ ਤੋਂ ਵੱਡਾ ਫੀਚਰ ਇੱਕ ਹੈਗਾ ਹੈਗਾ ਜੀ ਜੀ ਪੀ ਐਸ ਸਿਸਟਮ, ਜਿਹੜਾ ਅਸੀਂ ਡਰਾਈਵ ਦੇ ਵਿੱਚ ਲਗਾ ਕੇ ਦਿੰਦੇ ਹੈਗੇ।
ਜੀ, ਠੀਕ ਹੈ, ਠੀਕ ਹੈ ਜੀ,
ਜੇ ਇਕੱਲੀ ਡਰਾਈਵ ਦੀ ਗੱਲ ਕਰੀਏ ਤਾਂ ਇਹ ਘੱਟੋ ਘੱਟ ਪੱਚੀ ਤੀਹ ਹਜ਼ਾਰ ਦਾ ਇੱਕ ਪ੍ਰੋਡਕਟ ਹੈ ਜੀ, ਠੀਕ ਹੈ, ਜਿਹੜਾ ਮੇਨਲੀ ਲੋਕ ਚੋਰੀ ਕਰਨ ਦੀ ਜ਼ਿਆਦਾ ਸੰਭਾਵਨਾ ਰਹਿੰਦੀ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਇਸ ਡਰਾਈਵ ਦੇ ਵਿੱਚ ਸਿਮ ਲਾ ਕੇ ਆਉਂਦਾ ਜੀ, ਜਿਹਨੂੰ ਆਪਾਂ ਸਮਾਰਟ ਡਰਾਈਵ, ਇਹਨੂੰ ਸਮਾਰਟ ਡਰਾਈਵ ਕਹਿੰਦੇ ਹਾਂ ਅਸੀਂ।
ਠੀਕ ਹੈ ਜੀ।
ਇਸ ਸਮਾਰਟ ਡਰਾਈਵ ਇਸ ਕਰਕੇ ਕਹਿੰਦੇ ਹੈਗੇ, ਪਹਿਲੀ ਗੱਲ ਤਾਂ ਇਹ ਸਾਰਾ ਫੋਨ ਤੋਂ ਆਪਰੇਟ ਹੁੰਦੀ ਹੈ।
ਠੀਕ ਹੈ ਜੀ,
ਤੁਹਾਡੇ ਕੋਲ ਇੱਕ ਸਮਾਰਟਫੋਨ ਹੋਣਾ ਚਾਹੀਦਾ, ਕੋਈ ਵੀ ਹੋਵੇ, ਛੋਟੇ ਤੋਂ ਛੋਟਾ ਫੋਨ, ਕੋਈ ਪ੍ਰੋਬਲਮ ਨਹੀਂ, ਠੀਕ ਹੈ।
ਠੀਕ ਹੈ
ਤੁਹਾਡੇ ਕੋਲ ਇੱਕ ਸਮਾਰਟਫੋਨ ਹੋਣਾ ਚਾਹੀਦਾ, ਇਹਦੇ ਵਿੱਚ ਸਿਮ ਲੱਗਿਆ ਹੋਇਆ ਜੀ, ਠੀਕ ਹੈ। ਤੁਸੀਂ ਆਪਦੇ ਫੋਨ ਤੋਂ ਆਪਰੇਟ ਕਰੋ, ਭਾਵੇਂ ਤੁਸੀਂ ਭਾਰਤ ਦੇ ਕਿਸੇ ਮਰਜ਼ੀ ਕੋਨੇ 'ਚ ਬੈਠੇ ਹੋ, ਤੁਸੀਂ ਆਪਦਾ ਇੱਥੋਂ ਵੀ ਡਰਾਈਵ ਆਪਦੀ ਕੰਟਰੋਲ ਕਰ ਸਕਦੇ ਹੋ।
ਜੀ।
ਉਹ
ਮੰਨ ਲਓ ਤਾਂ ਸਿੱਧਾ ਮੋਬਾਈਲ ਤੇ ਹੀ ਆਪਣਾ ਔਨ ਆਫ ਕਰ ਸਕਦੇ
ਬਿਲਕੁਲ ਔਨ ਆਫ। ਹੋਰ ਇੱਕ ਗੱਲ ਹੈ, ਜੇ ਕੋਈ ਵੀ ਫਰੀਕੁਐਂਸੀ ਹੈ, ਕੁਝ ਵੀ ਹੈਗਾ, ਹਰੇਕ ਚੀਜ਼ ਤੁਹਾਨੂੰ ਫੋਨ ਦੇ ਵਿੱਚੋਂ ਪਤਾ ਲੱਗਦੀ ਰਹੂਗੀ, ਠੀਕ ਹੈ।
ਜੀ। ਠੀਕ ਹੈ ਜੀ,
ਕੱਲਾ ਕੱਲਾ ਫੀਚਰ ਵੀ, ਕਿੰਨੇ ਤੁਹਾਡਾ ਪਾਣੀ ਨਿਕਲ ਰਿਹਾ, ਪਰ ਮਿੰਟ ਕਿੰਨਾ ਪਾਣੀ ਨਿਕਲ ਰਿਹਾ, ਪਰ ਘੰਟੇ ਕਿੰਨਾ ਨਿਕਲ ਰਿਹਾ, ਕਿੰਨੀ ਫਰੀਕੁਐਂਸੀ ਆ ਰਹੀ ਹੈ, ਹਰੇਕ ਚੀਜ਼ ਤੁਹਾਨੂੰ ਫੋਨ ਦੇ ਵਿੱਚ ਪਤਾ ਲੱਗ।
ਠੀਕ ਹੈ ਬਾਈ। ਜਿਵੇਂ ਘਰਾਂ ਦੇ ਵਿੱਚ ਮਤਲਬ ਆਪਣਾ ਕੋਈ ਕਨੈਕਸ਼ਨ ਦੇ ਵਿੱਚ ਪ੍ਰੋਬਲਮ ਆ ਜਾਂਦੀ, ਉਹ ਬੰਦ ਹੋ ਜਾਂਦਾ, ਉਸ ਤਰੀਕੇ ਨਾਲ ਹੀ ਇਹ ਜਿਹੜੀ ਸਵਿਚ ਹੈ ਬੰਦ ਹੋ ਜੂਗੀ ਆਪਣੇ ਆਪ।
ਬਿਲਕੁਲ, ਹਾਂਜੀ ਹਾਂਜੀ ਹਾਂਜੀ। ਇਸੇ ਕਰਕੇ ਆਪਾਂ ਇਹਨੂੰ ਇੱਕ ਸਮਾਰਟ ਡਰਾਈਵ ਦੇ ਤੌਰ ਤੇ ਲੈ ਕੇ ਚੱਲਦੇ ਹਾਂ ਕਿ ਤੁਹਾਨੂੰ ਫੋਰ ਐਗਜ਼ਾਮਪਲ ਜਿਵੇਂ ਪਾਣੀ ਕਿਤੇ ਲੱਗ ਰਿਹਾ ਹੈਗਾ, ਠੀਕ ਹੈ, ਇਹਦੇ ਵਿੱਚ ਆਪਣੇ ਹੁਣ ਗਰਮੀ ਦਾ ਜਿਵੇਂ ਉਹ ਹੈਗਾ, ਤਾਪ ਹੈਗਾ, ਜ਼ਿਆਦਾ ਵੱਧ ਗਿਆ, ਤਾਂ ਉੱਥੇ ਇਹਨੇ ਕੀ ਕਰਨਾ ਹੈਗਾ, ਉਸ ਹਿਸਾਬ ਨਾਲ ਆਪਦੇ ਹਿਸਾਬ ਨਾਲ ਐਡਜਸਟ ਕਰ ਲੈਣਾ ਹੈਗਾ।
ਠੀਕ ਹੈ ਜੀ। ਜੀ ਬਾਈ, ਇੱਕ ਚੀਜ਼ ਜਿਹੜੀ ਹੁਣ ਤੁਸੀਂ ਸਿਮ ਵਾਲੀ ਗੱਲ ਦੱਸੀ, ਹੁਣ ਮੰਨ ਲਓ ਮੈਂ ਆਪਣੇ ਖੇਤ ਦੇ ਵਿੱਚ ਲਵਾ ਲੈਂਦਾ, ਕੋਈ ਬੰਦਾ ਚਲ ਚੋਰ ਚੋਰੀ ਕਰਨ ਤਾਂ ਰਹਿੰਦੀ ਨਹੀਂ ਹੈਗੀ, ਜੇ ਉਹਨਾਂ ਨੇ ਚੋਰੀ ਕਰ ਲਿਆ ਤਾਂ ਇਹ ਕੋਈ ਫੀਚਰ ਮਤਲਬ ਨੂੰ ਪਤਾ ਲੱਗ ਜੂ ਵੀ ਇਹ ਪਿਆ ਕਿੱਥੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ। ਬਿਲਕੁਲ ਬਾਈ ਜੀ, ਬਿਲਕੁਲ। ਜੇ ਆਪਾਂ ਹੁਣ ਸਮਾਰਟ ਡਰਾਈਵ ਦੀ ਗੱਲ ਕੀਤੀ ਹੈ ਤਾਂ ਉੱਥੇ ਇੱਕ ਜੀ ਪੀ ਐਸ ਸਿਸਟਮ ਹੋਣਾ ਵੀ ਬਹੁਤ ਲਾਜ਼ਮੀ ਹੈ, ਠੀਕ ਹੈ।
ਠੀਕ ਹੈ ਜੀ,
ਇਹਦੇ ਵਿੱਚ ਕੰਪਨੀ ਦੁਆਰਾ ਜੀ ਪੀ ਐਸ ਸਿਸਟਮ ਲਗਾ ਕੇ ਦਿੱਤਾ ਗਿਆ ਹੈਗਾ, ਜਿਹਦੇ ਰਾਹੀਂ ਕੀ ਹੈਗਾ ਵੀ ਫੋਰ ਐਗਜ਼ਾਮਪਲ ਇਹ ਚੋਰੀ ਵੀ ਹੋ ਜਾਂਦੀ ਹੈ, ਠੀਕ ਹੈ, ਤਾਂ ਤੁਹਾਨੂੰ ਇਕੱਲੇ ਇਕੱਲੇ ਥਾਂ ਦੀ ਲੋਕੇਸ਼ਨ ਮਿਲਦੀ ਰਹੂਗੀ ਤੇ ਜਦੋਂ ਇਹ ਸਟਾਰਟ ਹੋਊਗੀ ਤਾਂ ਨਾਲ ਦੀ ਨਾਲ ਜੇ ਕਿਸੇ ਨੇ ਇੱਥੋਂ ਪੱਟ ਕੇ ਕਿਤੇ ਹੋਰ ਲਗਾਈ ਹੈਗੀ ਤਾਂ ਤੁਹਾਨੂੰ ਨਾਲ ਦੀ ਨਾਲ ਲੋਕੇਸ਼ਨ ਪਤਾ ਲੱਗ ਜੂ ਵੀ ਤੁਹਾਡੀ ਡਰਾਈਵ ਕਿੱਥੋਂ ਕਿੱਥੇ ਗਈ ਹੈ ਤੇ ਕਿੱਥੇ ਇਸ ਵੇਲੇ ਪਈ ਹੈ।
ਠੀਕ ਹੈ ਜੀ। ਜੇ ਬਈ ਕਈ ਵਾਰ ਬੰਦਾ, ਕਿਉਂਕਿ ਚੋਰ ਹੋਰ ਵੀ ਟੈਕਨੀਕਲ ਤਰੀਕੇ ਨਾਲ ਸਿਮ ਚੋਂ ਡਿਫਿਊਜ਼ ਕਰ ਦਿੰਦੇ ਨੇ, ਤਾਂ ਇਹ ਕੀ ਰਿਐਕਸ਼ਨ ਕਰੂ ਫਿਰ?
ਬਾਈ ਜੀ, ਜੇ ਫੋਰ ਐਗਜ਼ਾਮਪਲ ਜੇ ਸਿਮ, ਪਹਿਲੀ ਗੱਲ ਤਾਂ ਇਹਨਾਂ ਨੇ ਡੀਐਕਟੀਵੇਟ ਕਰਤਾ, ਪਹਿਲੀ ਗੱਲ ਇਹ ਚੱਲਣਾ ਬੰਦ ਕਰ ਦੂਗੀ, ਠੀਕ ਹੈ।
ਅੱਛਾ ਜੀ,
ਤੇ ਦੂਸਰੀ ਗੱਲ ਹੈ, ਜੇ ਜੀ ਪੀ ਐਸ ਸਿਸਟਮ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਸਾਰੀ ਡਰਾਈਵ ਉੱਥੇ ਦੀ ਉੱਥੇ ਕ੍ਰੈਸ਼ ਕਰ ਦੂਗੀ, ਕੱਲਾ ਲੋਹਾ ਰਹਿ ਜੂ।
ਮੰਨ ਲਓ ਉਦੋਂ ਬਾਅਦ ਇਕੱਲਾ ਲੋਹਾ ਰਹਿ ਜਾਊਗਾ ਜਿਹੜਾ ਵਿਕਣਾ ਪੰਜ ਸੱਤ ਸੌ ਦਾ, ਹੋਰ ਇਹਦਾ ਵਿੱਚੋਂ ਮਟੀਰੀਅਲ ਨਹੀਂ ਚੱਲੂਗਾ।
ਬਿਲਕੁਲ ਜੀ, ਬਿਲਕੁਲ,
ਠੀਕ ਹੈ ਬਾਈ ਜੀ, ਮਤਲਬ ਜੇ ਕਿਸੇ ਨੇ ਚੋਰੀ ਕਰ ਵੀ ਲਿਆ ਤਾਂ ਉਹਦੇ ਕੰਮ ਦਾ ਨਹੀਂ ਰਹਿਣਾ ਇਹ।
ਬਿਲਕੁਲ ਬਾਈ ਜੀ, ਬਿਲਕੁਲ। ਜਿਵੇਂ ਆਪਾਂ ਜੀ ਪੀ ਐਸ ਦੀ ਪਹਿਲਾਂ ਗੱਲ ਕਰਕੇ ਹਟੇ ਹੈਗੇ, ਤੇ ਜੇ ਜੀ ਪੀ ਐਸ ਪੱਟਣ ਦੀ ਵੀ ਕੋਸ਼ਿਸ਼ ਕੀਤੀ ਗਈ, ਜੀ ਪੀ ਐਸ ਅੰਦਰ ਇੱਕ ਸੌਫਟਵੇਅਰ ਟਾਈਪ ਹੈ, ਠੀਕ ਹੈ ਨਾ, ਛੋਟੀ ਜਿਹੀ ਡੱਬੀ ਹੈਗੀ, ਉਹਦੇ ਅੰਦਰ ਸੌਫਟਵੇਅਰ ਹੈ, ਤੇ ਜੇ ਫੋਰ ਐਗਜ਼ਾਮਪਲ ਉਹ ਕਿਸੇ ਨੇ ਪੱਟਿਆ ਤਾਂ ਉਹ ਨਾਲ ਦੀ ਨਾਲ ਖਤਮ ਹੋ ਜੂਗੀ ਜੀ, ਸਾਰੀ ਡਰਾਈਵ ਹੀ ਖਤਮ ਹੋ ਜਾਂਦੀ ਹੈ।
ਜੀ। ਠੀਕ ਹੈ ਜੀ, ਜੀ ਠੀਕ ਹੈ ਜੀ। ਹੁਣ ਬਾਈ ਜੇ ਗੱਲ ਕਰੀਏ ਪ੍ਰੋਡਕਟ ਦੇ ਵਿੱਚ ਜਿਹੜਾ ਇਹ ਥੱਲੇ ਤੇ ਸਟਰਕਚਰ ਲੱਗਿਆ ਹੋਇਆ, ਇਹਨੂੰ ਵੀ ਜਰ ਬਹੁਤ ਛੇਤੀ ਹੋ ਜਾਂਦੀ ਹੈ, ਖਰਾਬ ਹੋ ਜਾਂਦੀ, ਟੁੱਟ ਕੇ ਡਿੱਗ ਜਾਂਦੀ ਹੈ।
ਹਾਂਜੀ, ਬਿਲਕੁਲ
ਇਹਦੇ ਲਈ ਬਾਈ ਕੀ ਪ੍ਰਬੰਧ ਰੱਖਿਆ ਹੋਇਆ ਹੈ?
ਬਾਈ ਜੀ, ਇਸ ਸਟਰਕਚਰ ਨੂੰ ਜੇ ਆਪਾਂ ਸਟਰਕਚਰ ਦੀ ਗੱਲ ਕਰੀਏ ਤਾਂ ਸਾਰਾ ਹੌਟ ਡਿਪ ਸਟਰਕਚਰ ਹੈ ਜੀ। ਠੀਕ ਹੈ, ਜੇ ਇੱਥੋਂ ਤੋਂ ਲੈ ਕੇ ਆ ਹਿੰਜਾਂ ਜਿਹੜੀਆਂ ਹੁੰਦੀਆਂ ਹੈਗੀਆਂ, ਬੇਸਿਕ ਇੱਥੇ ਹੀ ਜਰ ਲੱਗਦੀ ਹੈਗੀ, ਥੱਲੇ ਲਾ ਗਿਆ, ਇੱਥੇ ਲਾ ਗਿਆ, ਬੇਸਿਕ ਸਾਰਾ ਸਟਰਕਚਰ ਟੁੱਟਣ ਦਾ ਕਾਰਨ ਹੀ ਇਹ ਰਹਿੰਦਾ, ਇੱਥੇ ਜਰ ਲੱਗ ਗਈ ਜਾਂ ਥੱਲੇ ਜਰ ਲੱਗ ਗਈ।
ਠੀਕ ਹੈ ਜੀ। ਜੀ, ਠੀਕ ਹੈ ਜੀ।
ਠੀਕ ਹੈ, ਇਹ ਤਾਂ ਫੇਰ ਵੀ ਬਚਾ ਲੈਂਦੇ ਹੈਗੇ, ਆਹ ਨਟਾਂ ਨੂੰ ਜਰ ਲੱਗ ਗਈ ਤਾਂ ਉੱਥੇ ਵੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਸਾਡਾ ਹੁਣ ਇੱਥੇ ਕੀ ਰਹਿੰਦਾ ਹੈਗਾ ਜੀ, ਇਹ ਹੌਟ ਡਿਪ ਸਟਰਕਚਰ ਹੁੰਦਾ ਹੈ, ਜਿਹਦੇ ਨਾਲ ਅਸੀਂ ਘੱਟੋ ਘੱਟ ਪੰਦਰਾਂ ਵੀਹ ਸਾਲ ਦਾ ਕਹਿ ਕੇ ਚੱਲਦੇ ਹਾਂ ਵੀ ਜੀ ਇਹਨੂੰ ਜਰ ਨਹੀਂ ਲੱਗਣੀ।
ਠੀਕ ਹੈ ਜੀ।
ਠੀਕ ਹੈ, ਪਾਣੀ ਜਿੰਨਾ ਮਰਜ਼ੀ ਲੱਗੀ ਜਾਵੇ, ਹੁਣ ਮੀਂਹ ਹਨੇਰੀ ਹੈਗਾ ਤਾਂ ਪਾਣੀ ਸਿੱਧਾ ਪਊਗਾ, ਠੀਕ ਹੈ ਨਾ, ਥੱਲਿਓ ਵੀ ਉਹ ਹੋਊਗੀ, ਠੀਕ ਹੈ, ਹੁਮਸ ਤਾਂ ਥੱਲਿਓ ਵੀ ਨਿਕਲੂਗੀ, ਤੇ ਬਟ ਇਹਨੂੰ ਜਰ ਨਹੀਂ ਲੱਗਦੀ ਬਾਈ ਜੀ।
ਕਿਉਂਕਿ ਖੇਤਾਂ 'ਚ ਤਾਂ ਪਾਣੀ ਤਾਂ ਲੱਗਣਾ ਹੀ ਲੱਗਣਾ ਜੀ। ਜੀ ਜੀ। ਠੀਕ ਹੈ ਬਾਈ ਜੀ। ਬਾਈ ਹੁਣ ਗੱਲ ਕਰੀਏ, ਜਿਵੇਂ ਜਰ ਵਾਲੀ ਗੱਲ ਵੀ ਹੋ ਗਈ, ਆਪਣੇ ਮੇਨ ਜਿਹੜਾ ਸੌਫਟਵੇਅਰ ਹੈ ਉਹਦਾ ਚੋਰੀ ਹੁੰਦਾ ਨਹੀਂਗਾ। ਹੁਣ ਪਲੇਟਾਂ ਦੀ ਗੱਲ ਕਰੀਏ ਬਈ, ਇੱਥੇ ਕੀ ਸਟਰਕਚਰ ਲੱਗਾ, ਇੱਥੇ ਵੀ ਕੋਈ ਸੇਫਟੀ ਵਾਸਤੇ ਲੱਗਿਆ ਹੋਇਆ?
ਬਾਈ ਜੀ, ਇਹਦੇ ਵਿੱਚ ਅਸੀਂ ਐਂਟੀ ਥੈਫਟ ਬੋਲਟ ਲਾਉਂਦੇ ਹੈਗੇ।
ਅੱਛਾ ਜੀ।
ਠੀਕ ਹੈ ਜੀ, ਐਂਟੀ ਥੈਫਟ ਬੋਲਟ ਜਿਹੜੇ ਹੁੰਦੇ ਹੈਗੇ ਮੇਨਲੀ ਇਸੇ ਕਰਕੇ ਹੁੰਦੇ ਹੈਗੇ ਵੀ ਤੁਸੀਂ ਉਹਨਾਂ ਨੂੰ ਕਰੈਕ ਕਰ ਸਕਦੇ ਹੋ, ਮਤਲਬ ਇਕੱਲੇ ਗ੍ਰਾਈਂਡਰ ਨਾਲ ਕੱਟ ਸਕਦੇ ਹੋ, ਉਹ ਖੁੱਲਦੇ ਨਹੀਂਗੇ, ਉਹ ਨਹੀਂ ਖੁੱਲਦੇ ਗੇ।
ਉਹ ਖੁੱਲਦੇ ਨਹੀਂ ਹੈਗੇ ਵੀ ਐਂ ਨਹੀਂ ਵੀ ਆਲਾ ਖੋਲ ਕੇ ਲੈ ਜਾਓ, ਇੱਕ ਪਲੇਟ ਘਟਦੀ ਹੈ, ਕਹਿੰਦੇ ਹੁੰਦਾ ਜਿਵੇਂ।
ਹਾਂਜੀ, ਨਾ ਨਾ ਨਾ, ਉਵੇਂ ਨਹੀਂ ਗਾ ਜੀ, ਖੋਲ ਨਹੀਂ ਸਕਦੇ ਤੁਸੀਂ ਬਿਲਕੁਲ ਵੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਹੁਣ ਇਹਦੀ ਸਟਾਰਟਿੰਗ ਕਾਸਟ ਕਿੱਥੋਂ ਹੋ ਜਾਂਦੀ ਹੈ ਸ਼ੁਰੂ, ਤੇ ਜੇ ਕੋਈ ਮਿੱਤਰ ਲਵਾਉਣਾ ਚਾਹੁੰਦਾ ਉਹਨੂੰ ਕੀ ਚਾਰਜਸ ਪੈਂਦੇ ਨੇ, ਵੀ ਉਹ ਤੋਂ ਅਲੱਗ ਤੋਂ ਕੋਈ ਉਹਨੂੰ ਚਾਰਜਸ ਦੇਣੇ ਪੈਂਦੇ ਆ ਜਾਂ ਸਾਰਾ ਆਪਾਂ ਅਗਲੇ ਨੂੰ ਮੋਟਰ ਲੈ ਕੇ ਦੇ ਦੇਣੀ ਆ? ਮਤਲਬ
ਜੇ ਬਾਈ ਜੀ ਗੱਲ ਕਰੀਏ ਸਾਡੀ ਕੰਪਨੀ ਦੁਆਰਾ ਜਿਹੜਾ ਸੈੱਟ ਦਿੱਤੇ ਜਾਂਦੇ ਹੈਗੇ, ਤਾਂ ਤਿੰਨ ਐਚ ਪੀ ਤੋਂ ਲੈ ਕੇ ਦਸ ਐਚ ਪੀ ਤੱਕ ਅਸੀਂ ਡੀਲ ਕਰਦੇ ਹੈਗੇ।
ਜੀ ਜੀ।
ਜਿਹੜਾ ਤਿੰਨ ਐਚ ਪੀ ਦੀ ਕਾਸਟ ਹੈ ਇੱਕ ਲੱਖ ਵੀਹ ਹਜ਼ਾਰ ਤੋਂ ਸਟਾਰਟ ਹੋ ਕੇ ਸਾਡੀ ਅੱਗੇ ਦਸ ਐਚ ਪੀ ਹੈਗੀ ਜਿਹੜੀ ਕਰੀਬ ਤਿੰਨ ਲੱਖ ਤੱਕ ਜਾਂਦੀ ਹੈਗੀ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਉਸ ਜਿਹੜਾ ਇੱਕ ਲੱਖ ਵੀਹ ਹਜ਼ਾਰ ਦਾ ਸਾਰਾ ਸਿਸਟਮ ਹੈਗਾ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਅਸੀਂ ਸਾਰੇ ਦਾ ਸਾਰਾ ਸੈੱਟ ਦੇਵਾਂਗੇ, with panel, with structure, with motor, with wire.
ਠੀਕ ਹੈ ਜੀ।
ਕੱਲਾ ਜਿਹੜੀ ਡਿਲੀਵਰੀ ਪਾਈਪ ਹੈ, ਕਈ ਵਾਰੀ ਨਾ ਕੀ ਹੁੰਦਾ ਹੈਗਾ, ਫਾਰਮਰ ਕਹਿ ਦਿੰਦੇ ਆ ਵੀ ਜੀ ਅਸੀਂ ਇਸ ਕੰਪਨੀ ਦੀ ਪਾਈਪ ਲੈਣਾ ਚਾਹੁੰਦੇ ਹਾਂ, ਡਿਲੀਵਰੀ ਪਾਈਪ ਲੈਣਾ ਚਾਹੁੰਦੇ ਹਾਂ ਜਾਂ ਇਸ ਕੰਪਨੀ ਦੀ।
ਮਤਲਬ ਬੰਦੇ ਨੇ ਮੋਟਰ ਕਰਾ ਕੇ, ਬੋਰ ਕਰਾ ਕੇ, ਵਿੱਚ ਪਾਈਪ ਪਵਾ ਕੇ ਦੇਤੀ, ਉਸ ਤੋਂ ਬਾਅਦ ਮੋਟਰ, ਤਾਰ, ਸਾਰਾ ਸਟਰਕਚਰ ਇਹ ਤੁਹਾਡਾ ਹੋਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਇੱਕ ਉਹਨਾਂ ਵਾਸਤੇ ਇੱਕ ਫ੍ਰੀ ਉਹ ਰੱਖਿਆ ਹੋਇਆ ਹੈਗਾ ਵੀ ਤੁਸੀਂ ਆਪਦੀ ਜਿਹੜੀ ਡਿਲੀਵਰੀ ਪਾਈਪ ਹੈ ਕਿਸੇ ਮਰਜ਼ੀ ਕੰਪਨੀ ਦੀ ਲੈ ਕੇ ਤੁਸੀਂ ਸਿਰਫ ਮੋਟਰ ਤਾਰ ਕੇ ਦੇਣੀ ਹੈ, ਜਿਹੜੀ ਤਾਰ ਆਉਣੀ ਹੈਗੀ ਜਾਂ ਕੁਛ ਵੀ ਹੋਰ ਉਹ ਆਉਣਾ ਹੈਗਾ, ਠੀਕ ਹੈ, ਵਿੱਚ ਇਹਦੇ ਇਹਦੇ ਅੰਦਰ ਜਿਹੜੀ ਤਾਰ ਲੱਗਦੀ ਹੈ ਜਾਂ ਡਰਾਈਵ ਤੋਂ ਲੈ ਕੇ ਮੋਟਰ ਤੱਕ ਤਾਰ ਲੱਗਦੀ ਹੈਗੀ, ਉਹ ਸਾਰੀ ਕੰਪਨੀ ਵੱਲੋਂ ਦਿੱਤੀ ਜਾਊਗੀ।
ਜੀ ਬਾਈ ਹੁਣ ਸਾਰੀਆਂ ਚੀਜ਼ਾਂ ਕੰਪਨੀ ਵੱਲੋਂ ਬਹੁਤ ਸਾਰੇ ਬੈਨੀਫਿਟ ਦਿੱਤੇ ਗਏ ਨੇ ਵੀ ਚਲੋ ਕਿਸਾਨ ਲੱਖ ਦੋ ਲੱਖ ਰੁਪਇਆ ਲਾਉਂਦਾ ਵੀ ਉਹਦੀ ਬਚਤ ਹੋ ਸਕੇ, ਪਰ ਇੱਕ ਚੀਜ਼ ਹੋਰ ਆ ਜਾਂਦੀ ਐਂਡ ਤੇ, ਕੁਦਰਤੀ ਆਫਤ ਆ ਜਾਂਦੀ ਹੈ, ਕਹਿੰਦੇ ਮੀਂਹ ਹਨੇਰੀ ਹੜ੍ਹ ਆ ਜਾਂਦੇ ਨੇ, ਉਹਦੇ ਵਿੱਚ ਇਹ ਮੋਟਰ ਖਰਾਬ ਹੁੰਦੀ, ਉਹਦੇ ਸੂਰਤ ਦੇ ਵਿੱਚ ਕੀ ਹੱਲ ਹੈਗਾ?
ਬਾਈ ਜੀ, ਸਭ ਤੋਂ ਵੱਡਾ ਤਾਂ ਜਿਹੜਾ ਸਿਸਟਮ ਬਣਦਾ ਹੈਗਾ ਕੁਦਰਤੀ ਆਪਦਾ ਦਾ, ਫੋਰ ਐਗਜ਼ਾਮਪਲ ਆਪਣੇ ਕਈ ਵਾਰੀ ਅਸਮਾਨੀ ਬਿਜਲੀ ਡਿੱਗਦੀ ਹੈ, ਉਸ ਵਾਸਤੇ ਆਪਣੀ ਅਰਥਿੰਗ ਦਾ ਸਭ ਤੋਂ ਵੱਡਾ ਪ੍ਰਬੰਧ ਕੀਤਾ ਗਿਆ ਹੈਗਾ।
ਜੀ। ਉਹ ਅੱਛਾ ਕਰ ਕੀ ਦਿੰਦੇ ਜੀ ਅਰਥਿੰਗ?
ਹਾਂਜੀ, ਵਿੱਚ ਅਰਥਿੰਗ ਦਾ ਪ੍ਰੋਵੀਜ਼ਨ ਵਿੱਚ ਕਰਕੇ ਦਿੰਦੇ ਆ।
ਉਧਰ ਉਹ ਜਿਹੜਾ ਬਣਿਆ ਹੋਇਆ ਢੱਕਣ ਜਿਹਾ ਬਈ, ਉਹ ਅਰਥਿੰਗ ਵਾਲੀ ਹੈ ਜੀ?
ਆਹ ਪਾਈਪ ਜਿਹੜੀ ਅਰਥਿੰਗ ਵਾਲੀ ਆ।
ਆਹ ਜਿਹੜੀ ਬਾਈ ਜੀ ਪਾਈਪ ਹੈ ਜਿਹੜੀ ਆਪਾਂ ਦੇਖ ਰਹੇ ਹਾਂ, ਇਹਨੂੰ ਲਾਈਟਨਿੰਗ ਅਰੈਸਟਰ ਪਲੱਸ ਅਰਥਿੰਗ ਕਹਿ ਦਿੰਦੇ ਆ ਆਪਾਂ, ਅਸਮਾਨੀ ਬਿਜਲੀ ਦੇ ਤੌਰ ਤੇ ਹੀ ਵਰਤਿਆ ਜਾਂਦਾ ਹੈ।
ਠੀਕ ਜੀ। ਠੀਕ ਹੈ ਜੀ।
ਘਰੇ ਖੋਲ ਕੇ ਲੈ ਗਏ ਉੱਪਰਲਾ ਹਿੱਸਾ।
ਜੀ ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਹੈਗਾ ਵੀ ਅਸਮਾਨੀ ਬਿਜਲੀ ਡਿੱਗਦੀ ਹੈ ਪਹਿਲੀ ਗੱਲ ਤਾਂ, ਠੀਕ ਹੈ, ਇੱਕ ਬਹੁਤ ਵੱਡੀ ਕੁਦਰਤੀ ਆਪਦਾ ਹੈ, ਠੀਕ ਹੈ, ਕਿਉਂਕਿ ਇਹਨੇ ਇਹਦਾ ਡਾਇਰੈਕਟ ਸੂਰਜ ਦੇ ਨਾਲ ਹੈ, ਠੀਕ ਹੈ, ਕੰਟੈਕਟ ਹੈ, ਤਾਂ ਜੇ ਅਸਮਾਨੀ ਬਿਜਲੀ ਡਿੱਗਦੀ ਹੈ ਤਾਂ ਨਾਲ ਦੀ ਨਾਲ ਹਾਂ ਰੋਕ ਲੈਣਾ ਤੇ ਅਰਥਿੰਗ ਕਰ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਇਹਨੇ ਰੋਕ ਲੈਣਾ ਜੀ।
ਠੀਕ ਹੈ। ਦੂਸਰੀ ਗੱਲ ਹੈ, ਜੇ ਆਪਾਂ ਇਹਦੇ ਬਿਜਲੀ ਜੇ ਉਹਦੀ ਗੱਲ ਕਰੀਏ, ਜਿਵੇਂ ਝੱਖੜ ਆ ਗਿਆ, ਕੋਈ ਹਨੇਰੀ ਆ ਗਈ, ਝੱਖੜ ਆ ਗਈ।
ਹਨੇਰੀ ਹਨੂਰੀ ਚ ਬਾਈ ਟੁੱਟ ਜਾਂਦੀ ਹੈ ਕਈ ਵਾਰ।
ਪਹਿਲੀ ਗੱਲ ਤਾਂ ਜੀ ਅਸੀਂ ਇਹ ਜ਼ਿੰਮੇਵਾਰੀ ਲੈ ਕੇ ਚੱਲਦੇ ਹਾਂ ਵੀ ਜਿੰਨਾ ਸਾਡਾ ਅਸੀਂ ਤਗੜਾ ਸਟਰਕਚਰ ਲਗਾਇਆ ਹੈਗਾ, ਅਸੀਂ ਕਦੇ ਵੀ ਟੁੱਟਣ ਦੀ ਉਹ ਨਹੀਂ ਕਰਦੇ।
ਜੀ ਜੀ
ਬਟ ਫਿਰ ਵੀ ਜੇ ਟੁੱਟਣ ਦਾ ਕੋਈ ਪ੍ਰੋਬਲਮ ਆਉਂਦੀ ਹੈਗੀ ਤਾਂ ਉਸ ਵਾਸਤੇ ਅਸੀਂ ਇੰਸ਼ੋਰੈਂਸ ਦਿੰਦੇ ਹਾਂ ਜੀ ਵਿੱਚ ਕਿਸਾਨਾਂ ਨੂੰ।
ਜੀ ਠੀਕ ਠੀਕ ਹੈ ਜੀ।
ਉਸ ਜਿਹੜੇ ਇੰਸ਼ੋਰੈਂਸ ਦੇ ਵਿੱਚ ਹੈਗੀ ਜੀ ਗੱਲ ਕਰੀਏ ਤਾਂ ਕੁਦਰਤੀ ਆਪਦਾ ਜਿਵੇਂ ਕਿ ਆਪਣੇ ਝੱਖੜ ਸਟਾਰਟ ਹੋ ਗਿਆ ਜਾਂ ਗੜੇਮਾਰੀ ਹੋ ਗਈ, ਠੀਕ ਹੈ, ਉਸ ਦੇ ਦੌਰਾਨ ਜਿਹੜਾ ਇਹ ਹੈਗਾ ਕੰਮ ਕਰਦਾ ਜੀ ਤੁਹਾਡੇ ਵਾਸਤੇ।
ਜੀ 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 ਠੀਕ ਹੈ ਜੀ। ਤੇ ਲਓ ਵੀ ਦੋਸਤੋ, ਜਿਹੜੀ ਸਭ ਤੋਂ ਵੱਡੀ ਗੱਲ ਫੀਚਰ ਵਾਲੀ, ਤੁਸੀਂ ਘਰੇ ਬੈਠੇ ਹੋ ਤੇ ਕਹਿੰਦੇ ਕਈ ਵਾਰ ਸੁਬਾਹ ਬੱਦਲ ਹੋ ਜਾਂਦਾ, ਆਪਾਂ ਗੇੜਾ ਮਾਰ ਕੇ ਘਰੇ ਮੁੜ ਜਾਂਦੇ ਆ, ਪਰ ਇਹ ਨਹੀਂ ਵੀ ਦੁਬਾਰੇ ਦੁਬਾਰੇ ਸਕੂਟਰੀ ਦਾ ਜਾਂ ਬਿਜਲੀ ਵਾਲੀ ਸਕੂਟਰੀ ਹੈ ਚਾਹੇ ਮੋਟਰਸਾਈਕਲ ਦਾ ਤੇਲ ਮਚਾਉਣਾ ਪਊਗਾ। ਇਹ ਆਪਾਂ ਮੋਬਾਈਲ ਤੇ ਔਨ ਕਰ ਸਕਦੇ ਹਾਂ।
ਮੈਂ
ਹਾਂਜੀ ਬਾਈ।
ਇੱਕ ਮੈਂ ਤੁਹਾਨੂੰ ਹੋਰ ਐਡ ਕਰਕੇ ਦੇਵਾਂਗਾ ਚੀਜ਼ ਵੀ ਜੇ ਆਪਾਂ ਬੱਦਲਵਾਈ ਦੀ ਗੱਲ ਕਰੀਏ ਜਾਂ ਆਪਾਂ ਹਨੇਰ ਦੀ ਗੱਲ ਕਰੀਏ, ਜਦੋਂ ਇੱਕ ਵਾਰੀ ਬੱਦਲਵਾਈ ਹੋ ਜਾਂਦੀ ਹੈ ਜਾਂ ਧੁੰਦ ਹੋ ਜਾਂਦੀ ਹੈ, ਤਾਂ ਅਸੀਂ ਇਹ ਵੀ ਗਰੰਟੀ ਲੈਂਦੇ ਹਾਂ ਵੀ ਸਾਡੀ ਮੋਟਰ ਉਸ ਟਾਈਮ ਵੀ ਚੱਲੂਗੀ।
ਜੀ ਬਾਈ। ਅੱਛਾ ਜੀ, ਕਿਆ ਬਾਤ ਹੈ ਜੀ।
ਬਿਲਕੁਲ ਜੀ, ਕੋਈ ਇੱਕ ਅੱਧਾ ਪਰਸੈਂਟ ਪਾਣੀ ਦੀ ਜ਼ਰੂਰ ਘਾਟ ਹੋ ਸਕਦੀ ਹੈ, ਬਟ ਐਂ ਨਹੀਂ ਹੈਗਾ ਵੀ ਮੋਟਰ ਬਿਲਕੁਲ ਬੰਦ ਹੋ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ।
ਥੋੜਾ ਸ਼ਾਮ ਨੂੰ ਤੁਸੀਂ ਭਾਵੇਂ ਚਾਰ ਵਜੇ ਚਲਾਓ, ਭਾਵੇਂ ਪੰਜ ਵਜੇ ਚਲਾਓ, ਗਰਮੀ ਤਾਂ ਬਚਣ ਵਾਲੀ
ਆਉਣਾ ਬਾਈ ਹੁਣ
ਹਾਂ, ਆਉਣਾ ਜੀ, ਆਉਣਾ।
ਚੱਲੂਗੀ ਜ਼ਰੂਰ।
ਜੀ।
ਤੇ।
ਤੇ ਲਓ ਵੀ ਦੋਸਤੋ, ਆ ਸਾਰਾ ਦੇਖ ਸਕਦੇ ਹੋ ਤੁਸੀਂ ਵੀ ਪ੍ਰੋਪਰ ਐਨਰਜੀ ਦੱਸਦੀ ਆ, ਪਾਵਰ ਤੁਸੀਂ ਦੇਖ ਸਕਦੇ ਹੋ, ਮੋਟਰ ਫ੍ਰੀਕੁਐਂਸੀ ਜਿਹੜਾ ਬਾਈ ਨੇ ਦੱਸਿਆ ਵੀ ਪਾਣੀ ਤੱਕ ਵੀ ਦੱਸੂਗੀ। ਤੇ ਹੁਣ ਪਾਣੀ ਦਾ ਵੀ ਤੁਸੀਂ ਲੈਵਲ ਚੈੱਕ ਕਰ ਸਕਦੇ ਹੋ। ਤੇ ਸਵੇਰ ਦੇ ਟਾਈਮ ਤੁਸੀਂ ਦੇਖੋ ਕਿੰਨਾ ਜ਼ਿਆਦਾ ਪਾਣੀ ਹੁੰਦਾ ਬਾਈ। ਕਿਹੜੇ ਮਰਜ਼ੀ ਏਰੀਆ ਚਲਾਈ, ਜਿਵੇਂ ਪੰਜਾਬ ਤੁਸੀਂ ਕੰਮ ਕੀਤਾ ਹੋਣਾ, ਸਾਰੇ ਕਿਤੇ ਫੁੱਲ ਪਾਣੀ ਆਉਂਦਾ ਫਿਰ।
ਬਾਈ ਜੀ ਫੁੱਲ ਪਾਣੀ ਹੈ, ਉਹ ਅਸੀਂ ਗਰੰਟੀ ਦੇ ਲਾ ਪਹਿਲੀ ਗੱਲ ਤਾਂ ਦੋ ਤਿੰਨ ਚੀਜ਼ਾਂ ਦੀ ਗਰੰਟੀ ਲੈ ਕੇ ਚੱਲਦੇ ਹਾਂ।
ਠੀਕ ਹੈ ਜੀ।
ਇੱਕ ਤਾਂ ਅਸੀਂ ਪਾਣੀ ਦੀ ਗਰੰਟੀ ਲੈ ਕੇ ਚੱਲਦੇ ਹਾਂ, ਦੂਸਰੀ ਅਸੀਂ ਸਮਾਨ ਦੀ ਗਰੰਟੀ ਲੈ ਕੇ ਚੱਲਦੇ ਹਾਂ, ਠੀਕ ਹੈ ਵੀ ਜਿਹੜਾ ਸਮਾਨ ਹੈ ਅਸੀਂ ਏ ਕੁਆਲਿਟੀ ਦਾ ਦੇਵਾਂਗੇ ਸਮਾਨ।
ਜੀ ਠੀਕ ਹੈ ਜੀ।
ਸਭ ਤੋਂ ਵੱਡਾ ਮੇਜਰ ਫੈਕਟਰ ਕੀ ਰਹਿੰਦਾ ਹੈਗਾ ਜਿਹੜਾ ਸੋਲਰ ਦੇ ਵਿੱਚ ਹੈ ਵੀ ਇਹ ਆਪਣੇ ਜਿਹੜੇ ਪੈਨਲ ਹੁੰਦੇ ਹੈਗੇ ਉਹ ਏ ਗ੍ਰੇਡ, ਬੀ ਗ੍ਰੇਡ ਤੇ ਸੀ ਗ੍ਰੇਡ ਦੇ ਆਉਂਦੇ ਆ, ਠੀਕ ਹੈ।
ਜੀ ਕਰ ਦੋ ਬੰਦ ਜੀ। ਠੀਕ ਹੈ ਜੀ।
ਜਿਹੜਾ ਏ ਗ੍ਰੇਡ ਪੈਨਲ ਹੁੰਦੇ ਆ ਜੀ ਉਹ ਚੱਲਦੇ ਹੈਗੇ ਵੀਹ ਤੋਂ ਪੱਚੀ ਸਾਲ ਵਾਸਤੇ ਪੈਨਲ, ਠੀਕ ਹੈ।
ਠੀਕ ਹੈ ਜੀ।
ਜੇ ਆਪਾਂ ਬੀ ਗ੍ਰੇਡ ਦੀ ਗੱਲ ਕਰੀਏ ਨਾ, ਉਹ ਵੱਧ ਤੋਂ ਵੱਧ ਪੰਜ ਤੋਂ ਦਸ, ਪੰਜ ਸਾਲ ਹੀ ਮੈਕਸੀਮਮ ਲਾ ਕੇ ਚੱਲੋ, ਤਾਂ ਉਹਦੇ ਵਿੱਚ ਡੀ ਗ੍ਰੇਡ ਮਤਲਬ ਉਹਨਾਂ ਦੀ ਸ਼ਮਤਾ ਜਿਹੜੀ ਹੈ ਘੱਟ ਜਾਂਦੀ ਹੈ।
ਠੀਕ ਹੈ ਜੀ। ਜੀ ਬਾਈ।
ਉਸ ਤੋਂ ਬਾਅਦ ਕੁਝ ਟਾਈਮ ਬਾਅਦ ਕੀ ਹੈ, ਤੁਹਾਨੂੰ ਨਵੇਂ ਪੈਨਲ ਐਡ ਕਰਨੇ ਪੈ ਜਾਂਦੇ ਆ। ਫਿਰ ਸੀ ਗ੍ਰੇਡ ਦੀ ਗੱਲ ਕਰੀਏ, ਉਹ ਤਾਂ ਦੋ ਸਾਲ ਤਿੰਨ ਸਾਲ ਹੀ ਕੱਢਣਗੇ, ਉਸ ਤੋਂ ਬਾਅਦ ਤੁਹਾਨੂੰ ਫਿਰ ਦੁਬਾਰਾ ਨਵੇਂ ਪੈਨਲ ਐਡ ਕਰਨੇ ਪੈਣਗੇ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਜੀ ਜੇ ਗੱਲ ਕਰੀਏ ਨਾ ਖੇਤ ਵਾਲੀ ਮੋਟਰ ਦੀ, ਤਾਂ ਸਾਰੀ ਜਾਣਕਾਰੀ ਤੁਸੀਂ ਦਿੱਤੀ ਹੈ।
ਬਿਲਕੁਲ
ਹੁਣ ਕੋਈ ਮਿੱਤਰ ਘਰ ਦੇ ਵਿੱਚ ਵੀ ਲਵਾਉਣਾ ਚਾਹੁੰਦਾ ਜਾਂ ਘਰ ਦੇ ਨਾਲ ਹੀ ਖੇਤ ਹੁੰਦਾ, ਅਗਲਾ ਕਹਿੰਦਾ ਯਾਰ ਦੋਨੇ ਕੰਮ ਹੋਏ ਹਨ, ਉਹਦੇ ਲਈ ਕੀ ਸੋਲੂਸ਼ਨ ਆਪਣੇ ਕੋਲ?
ਬਿਲਕੁਲ ਬਾਈ ਜੀ। ਹੁਣ ਜਿਵੇਂ ਕਿ ਆਪਣੇ ਹੁਣ ਕਈ ਕਿਸਾਨ ਵੀਰਾਂ ਦੇ ਘਰ ਜਿਹੜੇ ਆ ਢਾਣੀਆਂ ਦੇ ਵਿੱਚ ਹੁੰਦੇ ਆ, ਤਾਂ ਉਸ ਦੇ ਵਿੱਚ ਕੀ ਹੈ ਕਿ ਅਸੀਂ ਪ੍ਰੋਵੀਜ਼ਨ ਦਿੱਤੀ ਹੈ ਸਾਢੇ ਸੱਤ ਤੇ ਦਸ ਐਚ ਪੀ ਦੀ ਜਿਹੜੀ ਮੋਟਰ ਹੁੰਦੀ ਹੈਗੀ, ਉਹਦੇ ਨਾਲ ਅਸੀਂ ਓਮਨੀ ਕਰਕੇ ਇੱਕ ਡਿਵਾਈਸ ਦਿੰਦੇ ਹਾਂ, ਓਮਨੀ ਦੇ ਐਡ ਔਨ।
ਜੀ ਜੀ ਜੀ
ਜੇ ਸਾਡੇ ਤੁਸੀਂ ਇਸ ਚੀਜ਼ ਨੂੰ ਲਗਾ ਰਹੇ ਹੋਗੇ, ਇਕੱਲਾ ਸਾਡਾ ਸੈੱਟ ਲਵਾ ਰਹੇ ਹੋ, ਤਾਂ ਉਹਦੇ ਨਾਲ ਐਡ ਔਨ ਦੇ ਰਹੇ ਹੈਗੇ, ਉਹਦੇ ਨਾਲ ਤੁਸੀਂ ਆਪਦੇ ਸਾਢੇ ਤਿੰਨ ਕਿਲੋਵਾਟ ਤੱਕ ਘਰ ਦੀ ਬਿਜਲੀ ਚਲਾ ਸਕਦੇ ਹੋ।
ਠੀਕ ਹੈ ਜੀ।
ਤੇ ਜੇ ਕਿਸੇ ਹੋਰ ਦੀ ਡਰਾਈਵ ਲੱਗੀ ਹੋਈ ਹੈਗੀ ਕਿਸੇ ਹੋਰ ਕੰਪਨੀ ਦੀ, ਤਾਂ ਤੁਸੀਂ ਉਹਦੇ ਵਾਸਤੇ ਓਮਨੀ ਲੈ ਸਕਦੇ ਹੋਗੇ, ਉਹਦੇ ਨਾਲ ਤੁਸੀਂ ਸਾਢੇ ਤਿੰਨ ਕਿਲੋਵਾਟ ਆਪਦਾ ਘਰ ਦੀ ਬਿਜਲੀ ਉਹਦੇ ਨਾਲ ਉਹਦੇ ਥਰੂ ਚੱਕ ਸਕਦੇ ਹੋ।
ਠੀਕ ਹੈ ਜੀ।
ਹਾਂਜੀ
ਮਤਲਬ ਦੋਨੇ ਹੱਲ, ਜੇ ਖੇਤਾਂ 'ਚ ਘਰ ਪਏ ਢਾਣੀਆਂ 'ਚ ਤਾਂ ਉਹਦੇ ਲਈ ਵੀ ਹੱਲ ਨੇ, ਜੇ ਇਕੱਲੀ ਘਰੇ ਲਵਾਉਣਾ ਚਾਹੁੰਦਾ ਤਾਂ ਉਹ ਵੀ ਹੱਲ ਹੋ ਜਾਊਗਾ।
ਬਿਲਕੁਲ ਜੀ, ਹਾਂਜੀ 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 ਬਿਲਕੁਲ।
ਠੀਕ ਹੈ ਜੀ। ਔਨ ਗ੍ਰਿਡ ਆਫ ਗ੍ਰਿਡ ਵਾਲਾ ਸਾਰਾ ਫੀਚਰ ਮਿਲ ਜਾਊਗਾ
ਔਨ ਗ੍ਰਿਡ ਤੇ ਆਫ ਗ੍ਰਿਡ ਇਹਨੂੰ ਕਹਿ ਦਿੰਦੇ ਆ ਜੀ ਆਪਾਂ, ਬਟ ਮੇਨਲੀ ਜਿਹੜਾ ਇਹ ਹੈਗਾ ਗਾ ਇਹ ਕੱਲਾ ਸੋਲਰ ਤੇ ਚੱਲਣ ਵਾਲਾ ਸਿਸਟਮ ਹੈ ਜੀ ਇਹ, ਠੀਕ ਹੈ, ਆਫ ਗ੍ਰਿਡ ਜਿਹਨੂੰ ਕਹਿੰਦੇ ਹੈਗੇ ਅਸੀਂ।
ਜੀ। ਠੀਕ ਹੈ ਜੀ। ਜੀ
ਤੇ ਇਹਦੇ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਜਿਵੇਂ ਏਸੀ ਚਲਾ ਕੇ ਨਾਲ ਆਪਦੇ ਘਰ ਦੇ ਛੋਟੇ ਮੋਟੇ ਪੱਖਾ ਚਲਾ ਲਿਆ।
ਜਿਵੇਂ ਇੱਕ ਏਸੀ ਹੋ ਗਿਆ, ਕੂਲਰ ਹੈ ਛੋਟਾ ਮੋਟਾ, ਇੱਕ ਛੋਟੇ ਪਰਿਵਾਰ ਲਈ ਤਾਂ ਕਿੰਨੇ ਕੁ ਐਚਪੀ ਦੀ ਆਪਾਂ ਨੂੰ ਮੋਟਰ ਦੀ ਲੋੜ ਪਊ ਇਹਦੀ?
ਸਾਢੇ ਸੱਤ ਤੇ ਦਸ ਐਚਪੀ ਦੀ ਘੱਟੋ ਘੱਟ ਚਾਹੀਦੀ ਹੈ ਜੀ। ਪੰਜ ਐਚਪੀ ਦੇ ਵਿੱਚ ਆਏ ਹੁੰਦਾ ਜੀ, ਪੰਜ ਐਚਪੀ ਦੇ ਵਿੱਚ ਓਨੀ ਗਰਮੀ ਨਹੀਂ ਬਣ ਪਾਉਂਦੀ, ਉਹਦੇ ਨਾਲ ਸਿਰਫ ਦੋ ਤੁਹਾਨੂੰ ਦੋ ਕਿਲੋ ਵਾਟ ਦਾ ਇੱਕ ਐਡ ਔਨ ਮਿਲੂਗਾ, ਬਟ ਉਹ ਤੁਸੀਂ ਉਹਦੇ ਨਾਲ ਸਿਰਫ ਇੱਕ ਇਕੱਲਾ ਏਸੀ ਚਲਾ ਸਕਦੇ ਹੋ ਜਾਂ ਘਰ ਦੇ ਹੋਰ ਸਮਾਨ ਚਲਾ ਸਕਦੇ ਹੋ।
ਠੀਕ ਹੈ।
ਜੇ ਸਾਢੇ ਤਿੰਨ ਕਿਲੋ ਵਾਟ ਦੇ ਵਿੱਚ ਗੱਲ ਕਰੀਏ ਤਾਂ ਤੁਸੀਂ ਇੱਕ ਏਸੀ ਚਲਾ ਕੇ ਆਪਦੇ ਘਰ ਦੇ ਨਾਲ ਨਾਲ ਹੋਰ ਛੋਟਾ ਮੋਟਾ ਸਮਾਨ ਵੀ ਚਲਾ ਸਕਦੇ ਹੋ।
ਠੀਕ ਹੈ ਬਾਈ। ਜੀ ਬਾਈ ਜੀ। ਲਓ ਵੀ ਦੋਸਤੋ, ਹੁਣ ਬਾਈ ਹੋਰਾਂ ਦੀ ਨਾ ਜਿਹੜੀ ਸਰਵਿਸ ਟੀਮ ਆ, ਬਾਈ ਜੇ ਪ੍ਰੋਬਲਮ ਆ ਜਾਂਦੀ ਮੋਟਰ ਚੱਲਦੀ ਚ, ਪਹਿਲਾਂ ਤਾਂ ਕਿੰਨੇ ਟਾਈਮ 'ਚ ਸੋਲੂਸ਼ਨ ਮਿਲ ਜਾਂਦਾ?
ਹਾਂਜੀ, ਇਹ ਆਪਣਾ ਸੋਲੂਸ਼ਨ ਜੀ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਆਪਾਂ ਨੂੰ ਕੰਪਲੇਂਟ ਪਾਉਣ ਤੋਂ ਬਾਅਦ ਮਿਲ ਜੂਗਾ ਜੀ।
ਠੀਕ ਹੈ ਜੀ।
ਆਪਾਂ ਨੂੰ ਕਸਟਮਰ ਨੂੰ ਜੇ ਕੋਈ ਚੱਲਦੀ ਚੱਲਦੀ ਕੋਈ ਵੀ ਪ੍ਰੋਬਲਮ ਆ ਜੇ, ਮੋਟਰ ਬੰਦ ਹੋ ਜੇ, ਖਰਾਬ ਹੋ ਜੇ, ਜੋ ਵੀ ਆ ਜੇ, ਤੇ ਉਹ ਕਸਟਮਰ ਨੇ ਟੋਲ ਫ੍ਰੀ ਨੰਬਰ ਤੇ ਕੰਪਨੀ ਦੇ ਤੇ ਕਾਲ ਕਰਨੀ ਹੈ ਇੱਕ, ਸਾਡਾ ਕਸਟਮਰ ਕੇਅਰ ਅੱਗੋਂ ਕਾਲ ਅਟੈਂਡ ਕਰੂਗਾ, ਉਸ ਨੂੰ ਆਪਣਾ ਸੀਰੀਅਲ ਨੰਬਰ ਕੰਟਰੋਲਰ ਦਾ ਦੱਸ ਕੇ ਜੀ ਕੰਪਲੇਂਟ ਰਜਿਸਟਰ ਕਰਵਾ ਦੇ।
ਜੀ।
ਸਾਡੀ ਕੰਪਲੇਂਟ ਅੱਗੇ ਇੰਜੀਨੀਅਰ ਨੂੰ ਨਾਲ ਦੀ ਨਾਲ ਫੋਰਵਰਡ ਕੀਤੀ ਜਾਊਗੀ, ਸਾਡਾ ਉਸੇ ਟਾਈਮ ਇੰਜੀਨੀਅਰ ਪਲਾਨ ਕਰਕੇ ਤੁਹਾਡੇ ਕੋਲ ਪਹੁੰਚ ਜੂਗਾ ਜੀ।
ਠੀਕ ਹੈ।
ਠੀਕ ਹੈ, ਤੇ ਜੋ ਵੀ ਪ੍ਰੋਬਲਮ ਹੋਊਗੀ ਤੁਹਾਨੂੰ ਅੜ- ਚੌਵੀ ਘੰਟਿਆਂ ਦੇ ਵਿੱਚ ਵਿੱਚ ਸੋਲਵ ਕਰਕੇ ਦੇ ਦਾਂਗੇ।
ਠੀਕ ਹੈ ਜੀ।
ਜੇ ਕੋਈ ਬਾਈ ਚਾਂਸ ਸਾਡੀ ਮੋਟਰ 'ਚ ਪ੍ਰੋਬਲਮ ਪੈ ਗਈ, ਇੰਜੀਨੀਅਰ ਆ ਕੇ ਨੇ ਆ ਕੇ ਚੈੱਕ ਕੀਤੀ ਕਿ ਮੋਟਰ ਖਰਾਬ ਹੋ ਗਈ ਜਾਂ ਸ਼ਾਰਟ ਹੋ ਗਈ ਜਾਂ ਮੋਨੋ ਬਲਾਕ ਦੀ ਸੀਲੇਜ ਲੀਕ ਹੋ ਗਈ, ਜੋ ਵੀ ਪ੍ਰੋਬਲਮ ਪੈਂਦੀ ਆ, ਉਹ ਸਾਡੇ ਅਲੱਗ-ਅਲੱਗ ਸਰਵਿਸ ਸੈਂਟਰ ਖੁੱਲ੍ਹੇ ਹੋਏ ਆ ਪੰਜਾਬ ਦੇ ਵਿੱਚ, ਜਿਵੇਂ ਕਿ ਬਠਿੰਡਾ ਸਰਵਿਸ ਸੈਂਟਰ ਆ, ਤਲਵੰਡੀ ਸਰਵਿਸ ਸੈਂਟਰ ਆ, ਮਾਨਸਾ, ਗੁਰਦਾਸਪੁਰ, ਪਠਾਨਕੋਟ, ਹਰ ਜਗ੍ਹਾ ਸਾਡੇ ਸਰਵਿਸ ਸੈਂਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਮਤਲਬ ਜਿੰਨੀ ਜਲਦੀ ਹੋ ਸਕੇ ਅਸੀਂ ਸਰਵਿਸ ਸੈਂਟਰ 'ਤੇ ਪਹੁੰਚਾ ਕੇ ਤੇ ਉਹਨੂੰ ਸਹੀ ਮੋਟਰ ਕਰਵਾ ਕੇ ਕਿਸਾਨ ਨੂੰ ਵਾਪਸ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਕੰਪਨੀ ਦਾ ਨੰਬਰ ਮੈਂ ਸਕਰੀਨ ਤੇ ਦਿੱਤਾ ਹੋਇਆ, ਤੇ ਆਫਿਸ ਆਪਣੇ ਕਿੱਥੇ ਕਿੱਥੇ ਰਹਿ ਜਾਂਦੇ ਨੇ ਜੇ ਕਿਸੇ ਕਸਟਮਰ ਨੇ ਆਪਦੇ ਏਰੀਆ?
ਬਾਈ ਜੀ, ਮੇਨ ਆਫਿਸ ਜਿਹੜਾ ਹੈਗਾ ਸਾਡਾ ਪੂਨੇ ਮਹਾਰਾਸ਼ਟਰ ਦੇ ਵਿੱਚ ਹੈ।
ਜੀ।
ਜੇ ਆਪਾਂ ਦੂਸਰੇ ਆਪਾਂ ਜਿਹੜੇ ਸਟੇਟ ਆਫਿਸ ਦੀ ਗੱਲ ਕਰੀਏ ਤਾਂ ਉਹ ਇਸ ਵੇਲੇ ਬਠਿੰਡਾ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਬਖਸ਼ੀ ਹਸਪੀਟਲ ਹੈਗਾ, ਬੀਬੀ ਵਾਲਾ ਰੋਡ, ਬਖਸ਼ੀ ਹਸਪੀਟਲ, ਗਲੀ ਨੰਬਰ ਤਿੰਨ, ਬਖਸ਼ੀ ਹਸਪੀਟਲ ਦੇ ਬਿਲਕੁਲ ਸਾਹਮਣੇ ਆਪਣਾ ecozen ਦਾ ਦਫ਼ਤਰ ਹੈ ਜੀ।
ਠੀਕ ਹੈ ਜੀ।
ਸਾਰੇ ਕਿਸਾਨ ਵੀਰਾਂ ਨੂੰ ਇਹੀ ਉਹ ਹੈ, ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਦਫ਼ਤਰ ਆਓ, ਦਫ਼ਤਰ ਵਿੱਚ ਬੈਠ ਕੇ ਗੱਲਬਾਤ ਕਰੋ, ਜੋ ਵੀ ਤੁਹਾਡਾ ਕੋਈ ਸਵਾਲ ਜਵਾਬ ਹੈ ਤੁਸੀਂ ਪਲੀਜ਼ ਆਓ ਤੇ ਸਾਡੇ ਨਾਲ ਗੱਲ ਕਰੋ।
ਜੀ। ਜੀ ਬਾਈ ਜੀ, ਮੇਨ ਆਫਿਸ ਤਾਂ ਆਪਣਾ ਬਠਿੰਡਾ ਦੇ ਵਿੱਚ ਆ ਗਿਆ, ਉਸ ਤੋਂ ਇਲਾਵਾ ਡੀਲਰਸ਼ਿਪ ਜੇ ਕਿਸੇ ਨੇ ਲੈਣੀ ਹੋਵੇ ਜਾਂ ਪਹਿਲਾਂ ਡੀਲਰ ਹੈਗੇ ਆ ਤਾਂ ਉਹਨਾਂ ਨੂੰ ਸੰਪਰਕ ਕਰਨਾ ਚਾਹੁੰਦਾ ਹੋਵੇ?
ਹਾਂਜੀ ਸਰ, ਬਿਲਕੁਲ ਬਿਲਕੁਲ ਜੀ। ਮੈਂ ਉਸ ਬਾਰੇ ਇੱਕ ਬਹੁਤ ਵਧੀਆ ਉਹ ਕਿਸਾਨਾਂ ਨੂੰ ਇੱਕ ਖਬਰ ਦੇਣੀ ਚਾਹੂੰਗਾ ਕਿ ਅਸੀਂ ਬਠਿੰਡਾ ਦੇ ਤੇ ਹੋਰ ਏਰੀਆਜ਼ ਦੇ ਵਿੱਚ ਅਸੀਂ ਆਪਦੇ ਡੀਲਰ ਬਣਾ ਰਹੇ ਹਾਂ ਕੰਪਨੀ ਵੱਲੋਂ, ਜੋ ਕਿ ਡਾਇਰੈਕਟ ਡੀਲਰ ਡੀਲਰਸ਼ਿਪ ਲੈ ਲੈ ਸਕਦੇ ਆ।
ਜੀ।
ਤੇ ਇਸ ਵੇਲੇ ਅਸੀਂ ਮਾਲਵਾ ਸੋਲਰ ਬਠਿੰਡਾ, ਉਹਨਾਂ ਨਾਲ ਅਸੀਂ ਡੀਲਰਸ਼ਿਪ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰੇਕ ਉਹਦੇ ਵਿੱਚ ਕੰਮ ਕਰ ਰਹੇ ਹੈ।
ਜੀ। ਜੀ।
ਜਿਹੜੀ ਇਹ ਮੋਟਰ ਦੀ ਗੱਲ ਕਰੀਏ ਤਾਂ ਇਹ ਵੀ ਮੋਟਰ ਮਾਲਵਾ ਸੋਲਰ ਦੁਆਰਾ ਹੀ ਲਾਈ ਗਈ ਹੈ।
ਠੀਕ ਹੈ ਜੀ। ਜੀ।
ਤੇ ਜੇ ਕੋਈ ਮੋਟਰ ਆ ਕੇ ਦੇਖਣੀ ਚਾਹੁੰਦਾ ਹੈਗਾ ਤਾਂ ਪਿੰਡ ਤਿਉਣੇ ਤੋਂ ਅੱਗੇ ਝੁੰਬੇ ਦੇ ਰਸਤੇ ਦੇ ਵਿੱਚ ਆਉਂਦੇ ਹੋਏ ਤੁਸੀਂ ਇਹ ਮੋਟਰ ਨੂੰ ਦੇਖ ਸਕਦੇ ਹੋ।
ਜੀ। ਲਓ ਵੀ ਦੋਸਤੋ, ਨੰਬਰ ਮੈਂ ਸਕਰੀਨ ਤੇ ਦਿੱਤਾ, ਐਡਰੈਸ ਵੀ ਬਾਈ ਹੋਰਾਂ ਨੇ ਦਿੱਤਾ ਹੋਇਆ। ਚਾਹੇ ਤਾਂ ਤੁਸੀਂ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਜਿਹੜੀ ਵੀ ਮੋਟਰ ਦਾ ਤੁਸੀਂ ਇੱਕ ਵਾਰ ਦੇਖਣਾ ਚਾਹੁੰਦੇ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਹੈ, ਉੱਥੇ ਵੀ ਦੇਖ ਸਕਦੇ ਹੋ, ਨਹੀਂ ਵੀਰ ਹੋਰਾਂ ਨਾਲ ਰਾਬਤਾ ਕਾਇਮ ਕਰਕੇ ਆਪਣੀ ਮੋਟਰ ਲਵਾ ਸਕਦੇ ਹੋ। ਧੰਨਵਾਦ ਦੋਸਤੋ।
ਧੰਨਵਾਦ।